ਪ੍ਰੇਮ ਸਬੰਧਾਂ ਦੇ ਚੱਲਦਿਆਂ ਕੁੜੀ ਦੇ ਪੁਰਾਣੇ ਪ੍ਰੇਮੀ ਨੇ ਕੁੜੀ ਦੇ ਨਵੇਂ ਪ੍ਰੇਮੀ ਨੂੰ ਫਿਲਮੀ ਅੰਦਾਜ਼ ਦੇ ਵਿੱਚ ਹੀ ਗੋਲੀ ਮਾਰ ਦਿੱਤੀ ਹੈ। ਇਹ ਖਬਰ ਸੁਣ ਕੇ ਤੁਹਾਨੂੰ ਵੀ ਫਿਲਮ ਅਰਜੁਨ ਪੰਡਿਤ ਦੀ ਕਹਾਣੀ ਯਾਦ ਆਵੇ ਜਾਏਗੀ। ਇਹ ਖਬਰ ਦੀ ਕਹਾਣੀ ਵੀ ਇਸ ਤਰ੍ਹਾਂ ਦੀ ਹੈ, ਜਿਸ ਦੇ ਵਿੱਚ ਜਦ ਲੜਕੀ ਆਪਣੇ ਪੁਰਾਣੇ ਦੋਸਤ ਨੂੰ ਛੱਡ ਕੇ ਨਵੇਂ ਦੋਸਤ ਦੇ ਨਾਲ ਫਰੈਂਡਸ਼ਿਪ ਕਰਦੀ ਹੈ, ਤਾਂ ਪੁਰਾਣੇ ਦੋਸਤ ਕਰਨ ਸ਼ਰਮਾ ਨੇ ਯੂਪੀ ਤੋਂ ਨਾਜਾਇਜ਼ ਪਿਸਤੌਲ ਮੰਗਵਾ ਕੇ ਲੜਕੀ ਦੇ ਨਵੇਂ ਦੋਸਤ ਸ਼ੁਭਮ ਡੋਗਰਾ ਦੇ ਉੱਤੇ ਦੋ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਵਿੱਚ ਇੱਕ ਗੋਲੀ ਲੱਗਣ ਦੇ ਕਾਰਨ ਸ਼ੁਭਮ ਡੋਗਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ, ਜੋ ਇਸ ਸਮੇਂ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ ਹੈ। ਇਸ ਬਾਬਤ ਜਦੋਂ ਇਸ ਮਾਮਲੇ ਦੀ ਪੂਰੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ, ਤਾਂ ਪੁਲਿਸ ਦੇ ਇਸ ਮਾਮਲੇ ਦੇ ਵਿੱਚ ਕੀ ਕੁਝ ਕਿਹਾ ਗਿਆ ਹੈਗਾ, ਕੀ ਕੁਝ ਕਾਰਵਾਈ ਕੀਤੀ ਗਈ ਹੈ, ਆਓ ਇੱਕ ਵਾਰ ਸੁਣ ਲੈਂਦੇ ਹਾਂ।
ਐਸਪੀ ਸਾਹਿਬ, ਫੇਸ 4 'ਚ ਜਿਹੜੀ ਗੋਲੀ ਚੱਲੀ ਸੀ, ਦੱਸੋ ਕਿ ਵੀ ਕੀ ਕਾਰਨ ਸੀਗਾ ਔਰ ਦੋਸ਼ੀ ਕਾਬੂ ਕਰ ਲਿਆ?
ਹਾਂਜੀ ਜੀ, ਇਹ ਵਾਰਦਾਤ 26 ਤਰੀਕ ਦੀ ਹੈਗੀ। ਇਹਦੇ 'ਚ ਰਾਤ ਨੂੰ ਕਰੀਬ 10:30 ਦੇ ਅਰਾਊਂਡ ਇਹਦੇ ਵਾਰਦਾਤ ਹੋਈ ਸੀ। ਸਾਨੂੰ ਅਰਾਊਂਡ 11 ਕੁ ਵਜੇ ਇਨਫੋਰਮੇਸ਼ਨ ਆਈ ਕਿ ਕਿਸੇ ਮੁੰਡੇ ਨੇ ਇੱਕ ਦੂਜੇ ਮੁੰਡੇ 'ਤੇ ਗੋਲੀ ਚਲਾਤੀ ਹੈ। ਉਸ ਵਿੱਚ ਹੋਇਆ ਕਿ ਫਿਰ ਜਦ ਆਪਾਂ ਆਪਣਾ ਸਵਿਫਟ ਐਕਸ਼ਨ ਲਿੱਤਾ ਅਤੇ ਆਪਣੀ ਟੀਮਾਂ ਵੱਖਰੀਆਂ, SHO ਸਾਹਿਬ ਨੇ ਵੱਖਰੀਆਂ ਟੀਮਾਂ ਬਣਾ ਬਣਾ ਕੇ ਉਹਨਾਂ ਦੇ ਪਿੱਛੇ ਟਰੇਸ ਕਰਨ ਦੀ ਸਟਾਰਟ ਜਦ ਕੀਤਾ ਸ਼ੁਰੂ, ਉਸ 'ਚ ਸਾਹਮਣੇ ਆਇਆ ਕਰਨ ਸ਼ਰਮਾ ਨਾਮ ਦੇ ਮੁੰਡੇ ਨੇ ਇੱਕ ਸ਼ੁਭਮ ਡੋਗਰਾ 'ਤੇ ਗੋਲੀ ਚਲਾਤੀ ਸੀ।
ਠੀਕ ਹੈ, ਤੇ ਦੋਸ਼ੀ ਨੂੰ ਕਿੰਨੀ ਦੇਰ ਦੇ ਵਿੱਚ ਵਿੱਚ ਗ੍ਰਿਫਤਾਰ ਕਰ ਲਿਆ?
ਇਹ ਜੀ ਆਪਣਾ ਬੜਾ ਹੀ ਸਵਿਫਟ ਅਤੇ ਐਫੀਸ਼ੀਐਂਟ ਐਕਸ਼ਨ ਲਿੱਤਾ ਗਿਆ ਪੁਲਿਸ ਵੱਲੋਂ ਅਤੇ ਦੋਸ਼ੀ ਨੂੰ 12 ਘੰਟੇ ਦੇ ਅੰਦਰ ਦੇ ਅੰਦਰ ਆਪਾਂ ਰਾਊਂਡ ਅਪ ਕਰ ਲਿਆ ਸੀ ਅਤੇ ਹਿਮਾਚਲ ਤੋਂ ਉਹਨੂੰ ਫੜ ਕੇ ਲਿਆਏ ਸੀ।
ਸਰ, ਜਿਹੜਾ ਇਹ ਅਸਲਾ ਵਾ, ਇਹ ਨਜਾਇਜ਼ ਆ ਕਿ ਨਜਾਇਜ਼ ਆ ਔਰ ਕਿਸ ਕਾਰਨ ਪਿੱਛੇ ਗੋਲੀ ਚਲਾਈ ਗਈ?
ਇਹ ਜੀ ਜਿਹੜਾ ਵੈਪਨ ਯੂਜ਼ ਕੀਤਾ, ਇਹ ਇਲੀਗਲ ਵੈਪਨ ਹੈਗਾ ਜੀ, ਨਜਾਇਜ਼ ਅਸਲਾ ਹੈਗਾ। ਅਤੇ ਇਹ ਜਿਹੜਾ ਸੀਗਾ, ਇਹਦੇ ਪਿੱਛੇ ਰੰਜਿਸ਼ ਜਿਹੜੀ ਸੀਗੀ ਕਿ ਇੱਕ ਲੜਕੀ ਦੀ ਫਰੈਂਡਸ਼ਿਪ ਸੀਗੀ ਸ਼ੁਭਮ ਡੋਗਰਾ ਦੇ ਨਾਲ। ਕਰਨ ਸ਼ਰਮਾ ਉਸ ਲੜਕੀ ਨੂੰ ਪ੍ਰੈਸ਼ਰ ਪਾ ਰਿਹਾ ਸੀਗਾ ਕਿ ਉਹਦੇ ਨਾਲ ਦੋਸਤੀ ਕਰੇ ਅਤੇ ਸ਼ੁਭਮ ਡੋਗਰਾ ਨਾਲ ਦੋਸਤੀ ਤੋੜ ਦੇ।
ਇਹ ਮਤਲਬ ਪੁਰਾਣਾ ਇਹਦਾ ਫਰੈਂਡ ਸੀਗਾ ਲੜਕੀ ਦਾ?
ਜੀ, ਇਹ ਇਕੱਠੇ, ਗੱਲ ਤਾਂ ਇਹ ਸਾਹਮਣੇ ਆਈ ਕਿ ਇਕੱਠੇ ਵੀ ਕੰਮ ਕੀਤਾ ਅਤੇ ਇੱਕ ਦੂਜੇ ਨੂੰ ਜਾਣਦੇ ਸੀਗੇ।
ਤੇ ਸਰ, ਹੁਣ ਅੱਗੇ ਕੀ ਗ੍ਰਿਫਤਾਰ ਕਰਨ ਤੋਂ ਬਾਅਦ ਕੋਈ ਰਿਮਾਂਡ ਵਗੈਰਾ ਕੋਰਟ 'ਚ ਪੇਸ਼ ਕੀਤਾ?
ਹਾਂਜੀ, ਅਸੀਂ ਇਹਨੂੰ ਕੋਰਟ 'ਚ ਪੇਸ਼ ਕੀਤਾ ਅਤੇ ਸਾਨੂੰ ਰਿਮਾਂਡ ਵੀ ਮਿਲਿਆ। ਇਸ ਤੋਂ ਆਪਾਂ ਵੈਪਨ ਦੀ ਵੀ ਰਿਕਵਰੀ ਹੋਈ ਹੈ, ਨਾਲ ਸਾਨੂੰ 8 ਜ਼ਿੰਦਾ ਰਾਊਂਡ ਵੀ ਰਿਕਵਰ ਹੋਏ ਨੇ।
ਸਰ, ਅੱਗੇ ਫਿਰ ਕਿਵੇਂ ਕਾਰਵਾਈ ਰਹੂਗੀ? ਹੁਣ ਕਿੱਥੋਂ ਹਥਿਆਰ ਲਿਆਇਆ, ਇਹ ਵੀ ਪਤਾ ਲਗਾਇਆ ਜਾਊਗਾ?
ਜੀ, ਆਪਾਂ ਲੱਗੇ ਹੋਏ ਹਾਂ ਕਿ ਸਾਨੂੰ ਪਤਾ ਲੱਗੇ, ਆਪਣੀ ਇਹਦੀ ਬੈਕਵਰਡ ਅਤੇ ਫੋਰਵਰਡ ਲਿੰਕੇਜ ਕਰੀਏ ਕਿ ਇਹ ਨਜਾਇਜ਼ ਅਸਲਾ ਕਿੱਥੋਂ ਇਹਨੇ ਪ੍ਰਾਪਤ ਕੀਤਾ ਅਤੇ ਹੋਰ ਵੀ ਜੇ ਇਹਦੇ ਕੋਲ ਕੋਈ ਹੋਰ ਆਪਣੇ ਸਬੂਤ ਨਿਕਲਦੇ ਉਹ ਵੀ ਆਪਾਂ ਇਸ ਤੋਂ ਕਢਾਵਾਂਗੇ।
ਸਰ, ਦੋਸ਼ੀ ਕਿੰਨਾ ਪੜ੍ਹਿਆ ਲਿਖਿਆ ਤੇ ਇਹ ਜਿਹੜਾ ਅਸਲਾ ਇਹਨੇ ਲਿਆਂਦਾ, ਇਹਦਾ ਪਤਾ ਕੀਤਾ ਜਾ ਰਿਹਾ ਕਿ ਕਿੱਥੋਂ ਲਿਆਂਦਾ ਇਹਨੇ?
ਇਸ
ਗ੍ਰੈਜੂਏਟ ਹੈ।
ਹਾਂਜੀ ਜੀ।
ਤੇ ਇਹ ਯੂਪੀ ਸਾਈਡ ਤੋਂ ਲੈ ਕੇ ਆਏ ਆ।
ਉੱਚੀ ਬੋਲੋ। ਯੂਪੀ ਸਾਈਡ ਤੋਂ ਲੈ ਕੇ ਆਇਆ ਅਸਲਾ। ਤਾਂ ਸਰ, ਇਹ ਰਹਿੰਦਾ ਕਿੱਥੇ ਪਿਆ ਸੀਗਾ ਉਰੇ mohali 'ਚ?
ਇਹ ਆਪਣੇ ਚੰਡੀਗੜ੍ਹ 'ਚ ਸੀਗੀ ਦੀ ਧਨਾਸ ਪਿੰਡ 'ਚ ਰਹਿੰਦਾ ਸੀਗਾ ਜੀ।
ਤੇ ਇਹਦਾ ਕੋਈ ਹੋਰ ਸਾਥੀ ਵੀ ਨਾਲ, ਕੋਈ ਇਸ ਤਰ੍ਹਾਂ ਦੀ ਗੱਲ ਜਾਂ ਇਕੱਲਾ ਹੀ ਸੀਗਾ?
ਹਲੇ ਜੀ ਉਹ ਅੰਡਰ ਇਨਵੈਸਟੀਗੇਸ਼ਨ ਹੈਗਾ ਉਹ ਐਂਗਲ। ਹਲੇ ਤਾਂ ਸਾਨੂੰ ਇਹਦਾ ਮੇਨ ਰੋਲ ਕਰਨ ਸ਼ਰਮਾ ਦਾ ਹੀ ਸਾਹਮਣੇ ਆਇਆ ਹੈ।
ਕੋਈ ਨਸ਼ੇ ਪੱਤੇ ਦਾ ਅਧੀਨ ਤਾਂ ਨਹੀਂ ਹੈ, ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ?
ਨਹੀਂ ਜੀ, ਹਲੇ ਤਾਂ ਕੋਈ ਆਈ ਨਹੀਂ ਹੈਗੀ, ਨਾ ਇਹਦੇ ਉੱਤੇ ਪਹਿਲਾਂ ਕੋਈ ਮੁਕੱਦਮਾ ਹੈਗਾ। ਬਟ ਇਹ ਜ਼ਰੂਰ ਗੱਲ ਹੈਗਾ ਕਿ ਜਿਹਦੇ ਬਿਆਨਾਂ ਤੋਂ ਸਾਨੂੰ ਪਤਾ ਲੱਗ ਰਿਹਾ ਹੈ ਕਿ ਇਹ ਕੁੜੀ ਨੂੰ ਕਾਫੀ ਧਮਕਾ ਰਿਹਾ ਸੀ ਵੈਪਨ ਦਿਖਾ ਕੇ।
ਸਰ, ਪ੍ਰਾਇਮਰੀ ਜਾਂਚ ਤੋਂ ਜੋ ਵੀ ਹੁਣ ਨਿਕਲੇ, ਉਸ ਦੇ ਵਿੱਚ ਕੀ ਆਇਆ ਕਿ ਵੀ ਇਸ ਨੇ ਲੜਕੀ ਨੂੰ ਕੋਈ ਡਿਮਾਂਡ ਕਰਦਾ ਸੀਗਾ ਕਿ ਮਤਲਬ ਕਿਸ ਤਰ੍ਹਾਂ ਦਾ ਮਤਲਬ ਰਿਹਾ, ਮਤਲਬ ਅਪਰਾਧ ਦਾ ਨੇਚਰ ਜਿਹੜਾ?
ਹਾਂਜੀ ਜੀ, ਕਰਨ ਸ਼ਰਮਾ ਦਾ ਜੀ ਸੀਗਾ ਕਿ ਉਹਨੂੰ ਸੀਗਾ ਕਿ ਇਹਦੇ ਨਾਲ ਦੋਸਤੀ ਨਾ, ਇਹਦੇ ਨਾਲ ਸ਼ੁਭਮ ਡੋਗਰਾ ਦੇ ਨਾਲ ਦੋਸਤੀ ਨਾ ਹੋਏ, ਤੇ ਇਹਦਾ ਸੀਗਾ ਕਿ ਉਹਨੂੰ ਸੀਗਾ ਕਿ ਮੇਰੇ ਨਾਲ ਦੋਸਤੀ ਹੋ ਜਾਏ, ਇਹਦੇ ਕਰਕੇ ਉਹ ਪ੍ਰੈਸ਼ਰ ਪਾ ਰਿਹਾ ਸੀ ਕੁੜੀ ਤੇ।
ਜਦੋਂ ਫਾਇਰਿੰਗ ਕੀਤੀ ਗਈ ਸਰ, ਉਦੋਂ ਜਿਸ ਬੰਦੇ ਤੇ ਫਾਇਰਿੰਗ ਹੋਈ ਆ, ਉਹ ਕਿੱਥੇ ਸੀਗਾ? ਉਹ ਕਿਹੜੀ ਇੰਸੀਡੈਂਟ ਦੀ ਪਲੇਸ ਸੀਗੀ?
ਇਹ ਜਿਹੜੀ ਫਾਇਰਿੰਗ ਹੋਈ ਹੈ ਜੀ, ਆਪਣਾ ਜਿਹੜਾ ਚਾਰ ਫੇਜ਼ ਦਾ ਹੈਗਾ, ਇਹਦੇ ਚੌਂਕ ਦੇ ਕੋਲ ਇੱਕ ਛੋਟਾ ਜਿਹਾ ਪਾਰਕ ਹੈਗਾ ਚਾਰ ਫੇਜ਼, ਉੱਥੇ ਜਿੱਥੇ ਕੁੜੀ ਰਹਿੰਦੀ ਸੀ ਉਹਦੇ ਘਰ ਦੇ ਸਾਹਮਣੇ ਇੱਕ ਛੋਟਾ ਜਿਹਾ ਪਾਰਕ ਸੀਗਾ, ਉੱਥੇ ਇਹਨਾਂ ਦੀ ਆਪਸ 'ਚ ਬਹਿਸ ਬਸਾਈ ਹੋਈ ਤੇ ਇਹਨੇ ਫਾਇਰ ਕਰਤਾ ਸੀ।
ਸਰ, ਗੋਲੀ ਕਿੱਥੇ ਲੱਗੀ ਹੈ ਲੜਕੇ ਦੇ?
ਉਹ ਮੋਢੇ ਤੇ ਲੱਗੀ ਹੈ ਜੀ, ਤੇ ਜਿਹੜਾ ਮੁੰਡਾ ਹੈਗਾ ਉਹ ਕੀ ਕਹਿੰਦਾ ਹਸਪਤਾਲ 'ਚ ਐਡਮਿਟ ਹੈਗਾ ਜੀ।
Thank you.